ਵੇਖੀ ਕੀ ਕਰਦੇ ਆ, ਤੈਨੂੰ ਚੀਰ ਦਿਆਂਗੇ, ਮਾਰ ਦਿਆਂਗੇ।
ਜੀ।
ਉਹ ਤੇ ਸਾਫ਼ ਹੈ ਕਿ ਇਹ ਸ਼੍ਰੋਮਣੀ ਕਮੇਟੀ ਵਾਲਾ ਲਾਣਾ ਨੂੰ ਧਮਕੀਆਂ ਹੀ ਨਹੀਂ ਸੀ ਦਿੰਦਾ, ਉਹਦੇ ਤੇ ਪਰਚੇ ਵੀ ਕਰਾਉਂਦਾ ਸੀ। ਵੀਰ ਸੱਜਣ ਜਿਹੜੇ ਨੇ ਪ੍ਰੀ ਭੁਪਿੰਦਰ ਸਿੰਘ ਹੋਣੀ, ਉਹਨਾਂ ਦੇ ਫੋਨ ਤੇ ਉਹਨਾਂ ਨੂੰ ਧਮਕੀਆਂ ਆਉਣੀਆਂ ਕਿ ਸੈਣੀ ਤੋਂ ਬਾਅਦ ਹੁਣ ਤੇਰਾ ਨੰਬਰ ਹੈ।
ਦੋਸਤੋ, ਤੁਸੀਂ ਜੁੜ ਚੁੱਕੇ ਹੋ Lokan Di Awaaz Tv channel ਤੇ। ਮੈਂ ਨਿਸ਼ਾਨ ਸਿੰਘ ਟਾਂਡਾ ਦੇ ਵਿੱਚ, ਜਿੱਥੇ ਕਿ ਪ੍ਰੀਤ ਸਿੰਘ ਸੈਣੀ ਦੀ ਮੌਤ ਦੀ ਅੰਤਮ ਅਰਦਾਸ ਹੈਗੀ ਸੀਗੀ। ਸੋ ਇੱਥੇ ਹਜ਼ਾਰਾਂ ਸੰਗਤਾਂ ਪਹੁੰਚੀਆਂ ਨੇ, ਭਾਈ ਵਡਾਲਾ ਵੀ ਪਹੁੰਚੇ ਨੇ, ਹੋਰ ਵੀ ਭਾਈ ਸੁਖਜੀਤ ਸਿੰਘ ਖੋਸੇ, ਹੋਰ ਵੀ ਜਿਹੜੇ ਪ੍ਰਚਾਰਕ ਪਹੁੰਚੇ ਨੇ, ਸਿੱਖ ਕੌਮ ਦੇ ਜਿਹੜੇ ਹੈਗੇ ਨੇ ਨਿਧੜਕ। ਸੋ ਪ੍ਰੀਤ ਸਿੰਘ ਸੈਣੀ ਨਿਧੜਕ ਪੱਤਰਕਾਰ ਹੈਗੇ ਸੀਗੇ ਕੌਮ ਦੇ, ਬੜੇ ਵੱਡੇ ਵੱਡੇ ਸਵਾਲ ਚੁੱਕਦੇ ਸੀਗੇ ਐਸਜੀਪੀਸੀ ਤੇ। ਸੋ ਅੱਜ ਅੰਤਮ ਅਰਦਾਸ ਹੋ ਚੁੱਕੀ ਹੈ। ਸੋ ਗੱਲਬਾਤ ਕਰਨੇ ਕਰਨ ਦੀ ਕੋਸ਼ਿਸ਼ ਕਰਦੇ ਹਾਂ ਭਾਈ ਵਡਾਲਾ ਸਾਹਿਬ ਨਾਲ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਜਿਸ ਤਰ੍ਹਾਂ ਪ੍ਰੀਤ ਸਿੰਘ ਸੈਣੀ ਦੀ ਜਿਹੜੀ ਮੌਤ ਹੋਈ ਸੀਗੀ ਪਿੱਛੇ ਜਿਸ ਸਮੇਂ ਦੇ ਵਿੱਚ ਪੱਤਰਕਾਰ ਸਾਹਿਬ ਦੀ, ਜਿਹੜੇ ਸਿੱਖ ਕੌਮ ਦੇ ਨਿਧੜਕ ਪੱਤਰਕਾਰ ਹੈਗੇ ਸੀਗੇ, ਬੜੇ ਵੱਡੇ ਵੱਡੇ ਸਵਾਲ ਜਿਹੜੇ ਹੈਗੇ ਸੀਗੇ ਐਸਜੀਪੀਸੀ ਦੇ ਮੁੱਦੇ ਤੇ ਚੱਕਦੇ ਸੀਗੇ, ਇਹ ਸਾਰੀ ਮੌਤ ਦਾ ਕਾਰਨ ਹੈ ਕੀ ਹੈ?
ਮੌਤ ਦਾ ਕਾਰਨ ਕੀ ਹੋਊ, ਇਹ ਤਾਂ ਉਹਨਾਂ ਦੀ ਜਿਹੜੀ ਮੁਲਾਜ਼ਾ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗਣਾ।
ਜੀ।
ਉਹਦੇ ਵਿੱਚ ਜਿਹੜੀ ਡਾਕਟਰਾਂ ਦੀ ਟੀਮ ਹੈ, ਉਹਨਾਂ ਨੇ ਪਹਿਲਾਂ ਦਸ ਪੰਦਰਾਂ ਦਿਨ ਦਾ ਸਮਾਂ ਦਿੱਤਾ ਸੀਗਾ। ਹੁਣ ਵੀ ਐਡਵੋਕੇਟ ਸਾਹਿਬ ਸਾਡੇ ਨਾਲ ਨੇ, ਡਾਕਟਰ ਸਾਹਿਬ ਨਾਲ ਨੇ, ਉਹਨਾਂ ਦਾ ਵੀ ਸਾਰਿਆਂ ਦਾ ਇਹੀ ਕਹਿਣਾ ਆ ਕਿ ਜਦ ਤੱਕ ਉਹ ਮੈਡੀਕਲ ਰਿਪੋਰਟ ਆ ਨਹੀਂ ਜਾਂਦੀ, ਓਨਾ ਚਿਰ ਅਸੀਂ ਉਹਦੇ ਤੇ ਕੋਈ ਵੀ ਕਿੰਤੂ ਨਹੀਂ ਕਰ ਸਕਦੇ।
ਜੀ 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 ਜੀ।
ਰਹੀ ਗੱਲ ਸੈਣੀ ਸਾਹਿਬ ਦੀ ਮੌਤ ਦੀ, ਜਦੋਂ ਅਜਿਹੇ ਲੋਕ ਜਿਹੜੇ ਨੇ ਪੰਜਾਬ ਲਈ, ਪੰਥ ਲਈ, ਮਨੁੱਖੀ ਅਧਿਕਾਰਾਂ ਲਈ, ਜਮਹੂਰੀਅਤ, ਕਾਨੂੰਨ, ਸੰਵਿਧਾਨ ਦੀ ਗੱਲ ਕਰਦੇ ਨੇ ਔਰ ਬੜੀ ਬੇਬਾਕੀ ਨਾਲ ਨਿਧੜਕ ਹੋ ਕੇ ਕਰਦੇ ਆ, ਤੇ ਉਹਨਾਂ ਦੇ ਨਾਲ ਅਚਨਚੇਤ ਬਿਨਾਂ ਬਿਮਾਰ ਹੋਣ ਜਾਂ ਬਿਨਾਂ ਬਿਮਾਰੀ ਦੇ ਮੌਤ ਹੁੰਦੀ ਹੈ ਤੇ ਸ਼ੰਕਾ ਜ਼ਰੂਰ ਹੁੰਦਾ ਹੈ। ਔਰ ਉਹਦੇ ਵਿੱਚ ਸਾਡਾ ਸਾਰਿਆਂ ਦਾ ਇਹ ਖਦਸ਼ਾ ਹੈ ਕਿ ਪ੍ਰੀਤ ਸੈਣੀ ਦਾ ਅਚਨਚੇਤ ਜਾਣਾ ਇਹ ਕਿਸੇ ਖਤਰੇ ਤੋਂ ਖਾਲੀ ਨਹੀਂ ਹੈ।
ਜੀ।
ਦੂਸਰਾ, ਵੀਰ ਸੱਜਣ ਜਿਹੜੇ ਨੇ ਪ੍ਰੀ ਭੁਪਿੰਦਰ ਸਿੰਘ ਹੋਣੀ, ਉਹਨਾਂ ਦੇ ਫੋਨ ਤੇ ਉਹਨਾਂ ਨੂੰ ਧਮਕੀਆਂ ਆਉਣੀਆਂ ਕਿ ਸੈਣੀ ਤੋਂ ਬਾਅਦ ਹੁਣ ਤੇਰਾ ਨੰਬਰ ਹੈ। ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਹਮਣੇ ਬੜੇ ਖਦਸ਼ੇ ਪੈਦਾ ਕਰ ਰਹੀਆਂ ਨੇ ਤੇ ਪ੍ਰਸ਼ਾਸਨ, ਸਰਕਾਰ ਇਹ ਕੀ ਚਾਹੁੰਦੀ ਹੈ, ਇਹ ਹੁਣ ਉਹ ਦੱਸਣ ਕਿ ਹੁਣੇ ਤੱਕ ਜੇ ਕਿਸੇ ਨੇ ਕੰਧ ਤੇ ਖਾਲਿਸਤਾਨ ਲਿਖਿਆ ਹੁੰਦਾ, ਮੇਰੇ ਵਰਗੇ ਨੂੰ ਕੋਈ ਕਿਸੇ ਦਾ ਮੈਸੇਜ ਆ ਜਾਂਦਾ ਤੇ ਪੁਲਿਸ ਮੇਰੇ ਘਰੇ ਆ ਜਾਂਦੀ ਆ, ਮੇਰਾ ਸਾਹਮਣੇ ਬਿਠਾ ਕੇ ਮੇਰਾ ਮੋਬਾਈਲ ਚੈੱਕ ਕਰਦੀ ਹੈ ਵੀ ਤੁਸੀਂ ਇਹ ਖਾਲਿਸਤਾਨੀਆਂ ਦੇ ਮੈਸੇਜ ਵੇਖਦੇ ਹੋ ਜਾਂ ਤੁਸੀਂ ਕਰਦੇ ਹੋ ਜਾਂ ਤੁਸੀਂ ਸੁਣਦੇ ਹੋ, ਦੱਸੋ ਸਾਰਾ।
ਹੂੰ ਜੀ ਜੀ।
ਜੇ ਤੁਸੀਂ ਸਾਡੇ ਮੈਸੇਜ ਤੱਕ ਵੇਖ ਸਕਦੇ ਹੋ ਤੇ ਜਿਹੜੇ ਧਮਕੀਆਂ ਦੇਣ ਵਾਲੇ ਲੋਕ ਨੇ ਇਹਨਾਂ ਨੂੰ ਕਿਉਂ ਨਹੀਂ ਪ੍ਰਸ਼ਾਸਨ ਜਾਂ ਸਰਕਾਰ ਪੁੱਛਦੀ? ਜੇ ਨਹੀਂ ਪੁੱਛ ਰਹੀ ਤੇ ਫਿਰ ਕਿਤੇ ਇਹ ਸਰਕਾਰਾਂ ਤਾਂ ਨਹੀਂ ਕਰਾ ਰਹੀਆਂ, ਇਹ ਕੁਦਰਤੀ ਹੈ, ਹਰ ਇੱਕ ਦੇ ਮਨ ਚ ਆਉਂਦਾ। ਉਹ ਗੱਲਾਂ ਜਿਹੜੀਆਂ ਸਾਰਿਆਂ ਦੇ ਮਨਾਂ 'ਚ ਨੇ, ਉਹ ਸਾਡੇ ਵਿੱਚ ਵੀ ਹੈ। ਰਹੀ ਗੱਲ ਪ੍ਰੀਤ ਸਿੰਘ ਸੈਣੀ ਹੋਣਾਂ ਦੀ ਘਾਟ ਦੀ, ਉਹ ਕਦੇ ਪੂਰੀ ਨਹੀਂ ਹੋਣੀ। ਔਰ ਇਹ ਵੀ ਕਵਾਂਗਾ ਵੀ ਇਹਨਾਂ ਘਟਨਾਵਾਂ ਤੋਂ ਕਦੇ ਅੱਖਾਂ ਮੀਟਣ ਦੀ ਕੋਸ਼ਿਸ਼ ਨਾ ਕਰਿਓ, ਇਹਨਾਂ ਘਟਨਾਵਾਂ ਤੋਂ ਸਿੱਖਿਓ ਤਾਂ ਕਿ ਅੱਗੇ ਵਾਸਤੇ ਪਹਿਲਾਂ ਵੀ ਬੜੇ ਪ੍ਰੀਤ ਸੈਣੀ ਚਲੇ ਗਏ ਤੇ ਗਾਂਹ ਵਾਸਤੇ ਵੀ ਪ੍ਰੀਤ ਸੈਣੀ ਇਸ ਤਰ੍ਹਾਂ ਅਜਾਈਂ ਮੌਤੇ ਨਾ ਜਾਣ। ਇਹ ਸਾਰੀਆਂ ਚੀਜ਼ਾਂ ਬਹੁਤ ਅਹਿਮੀਅਤ ਮੰਗਦੀਆਂ ਨੇ। ਤੇ ਉਹਦੇ ਨਾਲ ਨਾਲ ਅੱਜ ਸਾਰਿਆਂ ਨੇ ਇੱਥੇ ਵਿਚਾਰਾਂ ਵੀ ਕੀਤੀਆਂ ਕਿ ਉਹਦੀ ਡਾਕਟਰੀ ਰਿਪੋਰਟ ਦੇ ਨਾਲ ਨਾਲ ਕਾਨੂੰਨੀ ਜਿਹੜੀਆਂ ਪ੍ਰਕਿਰਿਆਵਾਂ ਨੇ ਉਹ ਵੀ ਕੀਤੀਆਂ ਜਾਣਗੀਆਂ। ਔਰ ਵਾਰ-ਵਾਰ ਬੇਨਤੀ ਕਰਾਂਗੇ ਕਿ ਚਾਹੇ ਪੱਤਰਕਾਰ ਭਾਈਚਾਰਾ ਹੈ, ਸਾਡੇ ਕਿਸਾਨੀ ਵਿੰਗ ਨੇ ਜਾਂ ਸਾਡੀਆਂ ਹੋਰ ਜਥੇਬੰਦੀਆਂ ਕੁਛ ਇੱਥੇ ਪਹੁੰਚੀਆਂ ਨੇ, ਪਰ ਮੌਤ ਤੋਂ ਬਾਅਦ ਜੋ ਸੋਸ਼ਲ ਮੀਡੀਆ ਦੇ ਵਿੱਚ ਵੇਖਣ ਲਈ ਆਇਆ ਇੱਕਦਮ ਸਨਾਟਾ ਜਿਹਾ ਛਾ ਜਾਣਾ, ਉਹ ਵੀ ਮਾੜੀ ਗੱਲ ਹੈ। ਤੇ ਸਰਕਾਰ ਨੂੰ ਇਹ ਵੀ ਕਵਾਂਗੇ ਕਿ ਜਿਹੜੇ ਪੱਤਰਕਾਰ ਭਰਾ ਲੋਕਾਂ ਦੀ ਆਵਾਜ਼ ਸਰਕਾਰ ਤੱਕ ਲਿਜਾਂਦੇ ਨੇ ਤੇ ਸਰਕਾਰ ਦੀਆਂ ਪਾਲਿਸੀਆਂ ਲੋਕਾਂ ਤੱਕ ਲਿਜਾਂਦੇ ਫਿਰ ਜੇ ਕਿਤੇ ਸਰਕਾਰ ਧੱਕਾ ਕਰੇ ਤੇ ਲੋਕਾਂ ਨੂੰ ਜਾਗਰੂਕ ਕਰਦੇ ਨੇ, ਤੇ ਜੇ ਲੋਕ ਗੁੰਮਰਾਹ ਹੋ ਜਾਣ ਤੇ ਲੋਕਾਂ ਨੂੰ ਜਾਗਰੂਕ ਕਰਕੇ ਵੀ ਸਰਕਾਰ ਦੀ ਗੱਲ ਸਮਝਾ ਦਿੰਦੇ।
ਜੀ,
ਉਹ ਬੇਬਾਕ ਜਿਹੜੇ ਨਿਧੜਕ ਪੱਤਰਕਾਰ ਕਰਨ ਪੱਤਰਕਾਰਤਾ ਕਰਨ ਵਾਲੇ ਵੀਰ ਨੇ ਉਹਨਾਂ ਦੀ ਸੁਰੱਖਿਆ, ਉਹਨਾਂ ਦਾ ਭਵਿੱਖ ਵੀ ਸਰਕਾਰਾਂ ਨੂੰ ਵੇਖਣ ਦੀ ਲੋੜ ਹੈ ਕਿ ਇਸ ਇਹ ਜਿਹੜਾ ਅਦਾਰਾ ਆ ਇਹਨੂੰ ਪਵਿੱਤਰ ਵੀ ਰੱਖਿਆ ਜਾਵੇ, ਇਹਦੀ ਸੁਰੱਖਿਆ ਵੀ ਕਾਇਮ ਰੱਖੀ ਜਾਵੇ।
ਜੀ, ਵੀਰ ਜੀ, ਜਿਸ ਤਰ੍ਹਾਂ ਪ੍ਰੀਤ ਸਿੰਘ ਸੈਣੀ ਨੂੰ ਧਮਕੀਆਂ ਆ ਰਹੀਆਂ ਸੀਗੀਆਂ, ਕਿੰਨਾ ਕੁ ਸਮਾਂ ਪਹਿਲਾਂ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਸੀ, ਉਹ ਕੌਣ ਲੋਕ ਹੋ ਸਕਦੇ ਨੇ?
ਧਮਕੀਆਂ ਦੇਣ ਵਾਲੇ ਤੇ ਤੁਹਾਡੇ ਸਾਹਮਣੇ ਹੀ ਉਹਨਾਂ ਨੇ ਤੇ ਆਪਣੇ ਐਪੀਸੋਡ ਚਲਾਏ ਹੋਏ ਆ ਕਿ ਜਦੋਂ ਉਹਨਾਂ ਨੇ ਗੁਰੂ ਦੀਆਂ ਗੋਲਕਾਂ ਲਈ ਗੁਰੂ ਕੇ ਬਾਗ, ਗੁਰੂ ਕਾ ਇਤਿਹਾਸ, ਗੁਰੂ ਕੀਆਂ ਜ਼ਮੀਨਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਨੂੰ ਲੈ ਕੇ ਜਾਂ ਗੁਰੂ ਘਰ ਦੇ ਵਿੱਚ ਜਿਹੜਾ ਮਸੰਦ ਲਾਣਾ ਉੱਥੇ ਬਾਦਲਕਿਆਂ ਦਾ ਕਬਜ਼ਾ ਕਰਕੇ ਬੈਠਾ ਤੇ ਜਿੰਨੀਆਂ ਕੁਰੀਤੀਆਂ ਇਹ ਕਰ ਰਹੇ ਨੇ ਜਾਂ ਇਹਨਾਂ ਨੇ ਕੀਤੀਆਂ ਨੇ, ਇਹ ਤੇ ਨਰੈਣੂ ਮਹੰਤਾਂ ਦੇ ਵੀ ਪਿਓ ਨਿਕਲੇ, ਉਹਨੀਆਂ ਗੱਲਾਂ ਤਾਂ ਉਹਨਾਂ ਵੀ ਨਹੀਂ ਕੀਤੀਆਂ ਜਿੰਨੀਆਂ ਇਹ ਕਰ ਰਿਹਾ।
ਜੀ।
ਉਹ ਸਭ ਕਾਹੇ ਨੂੰ ਨੰਗਾ ਕਰਨ ਵਾਲਾ ਸੀਗਾ ਪ੍ਰੀਤ ਸਿੰਘ ਸੈਣੀ।
ਜੀ।
ਤੇ ਪ੍ਰੀਤ ਸੈਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਕ ਵਿੱਚ ਸੀ, ਉਹਨੂੰ ਜਿਉਂਦਾ ਰੱਖਣ ਲਈ ਲੜ ਰਿਹਾ ਸੀਗਾ, ਪਰ ਜਿਹੜੀਆਂ ਜੋਕਾਂ ਚੰਬੜੀਆਂ ਸੀਗੀਆਂ ਉਹ ਬਿਨਾਂ ਵਜ੍ਹਾ ਉਸ ਦਾ ਵਿਰੋਧ ਕਰ ਕਰਕੇ ਉਹਨੂੰ ਧਮਕੀਆਂ ਵੀ ਦਿੰਦੇ ਆਏ। ਉਹ ਵੀਡੀਓ ਅੱਜ ਵੀ ਪਈਆਂ ਹੋਈਆਂ ਕਿ ਪ੍ਰੀਤ ਸਿੰਘ ਸੈਣੀ ਤੇਰਾ ਵੇਖੀ ਕੀ ਕਰਦੇ ਆ, ਤੈਨੂੰ ਚੀਰ ਦਿਆਂਗੇ, ਮਾਰ ਦਿਆਂਗੇ।
ਜੀ।
ਉਹ ਤੇ ਸਾਫ਼ ਹੈ ਕਿ ਇਹ ਸ਼੍ਰੋਮਣੀ ਕਮੇਟੀ ਵਾਲਾ ਲਾਣਾ ਨੂੰ ਧਮਕੀਆਂ ਹੀ ਨਹੀਂ ਸੀ ਦਿੰਦਾ, ਉਹਦੇ ਤੇ ਪਰਚੇ ਵੀ ਕਰਾਉਂਦਾ ਸੀ, ਰੋਜ਼ ਉਹਨੂੰ ਨੋਟਿਸ ਆਉਂਦੇ ਸਨ ਔਰ ਜਲੀਲ ਵੀ ਕੀਤਾ ਜਾਂਦਾ ਸੀਗਾ ਕਿ ਇੰਨੀ ਧੁੰਦ ਦੇ ਵਿੱਚ ਰਾਤ ਨੂੰ ਕਿਹੜਾ ਕੋਰਟ ਲੱਗਦਾ ਕਿ ਅੱਠ ਵਜੇ ਮੈਸੇਜ ਆ ਜਾਂਦਾ ਵੀ ਸਵੇਰੇ ਅੰਮ੍ਰਿਤਸਰ ਅਦਾਲਤ ਵਿੱਚ ਜਾ ਕੇ ਹਾਜ਼ਰ ਹੋ।
ਜੀ।
ਫਿਰ ਉਹ ਸਵੇਰੇ ਨੌਂ ਵਜੇ ਪਟਿਆਲਿਓਂ ਬੰਦਾ ਜਿਹੜਾ ਧੁੰਦ 'ਚ ਚੱਲੂ, ਇਹਦਾ ਮਤਲਬ ਤਿੰਨ ਵਜੇ ਚੱਲੂ ਤੇ ਪੰਜ ਛੇ ਅੱਠ ਵਜੇ ਪਹੁੰਚੂ।
ਜੀ।
ਉਹ ਕੱਲਾ ਬੰਦਾ ਉਹ ਪਹੁੰਚਦਾ ਏ ਤੇ ਉਹ ਕਿਸੇ ਖਤਰੇ ਤੋਂ ਖਾਲੀ ਨਹੀਂ। ਫਿਰ ਸਾਰਾ ਸਾਰਾ ਦਿਨ ਉਹਨੂੰ ਉੱਥੇ ਬਿਠਾਉਣਾ ਤੇ ਕਾਲਾ ਨੂੰ ਕਹਿਣਾ ਵੀ ਹੁਣ ਤੁਸੀਂ ਜਾ ਸਕਦੇ ਹੋ, ਫਿਰ ਰਾਤ ਫਿਰ ਉਹ ਧੁੰਦ 'ਚ ਪਟਿਆਲੇ ਪਹੁੰਚੂ। ਇਹ ਔਰ ਦੋ ਸੌ ਪਚਾਨਵੇਂ ਏ ਦੇ ਪਰਚੇ ਸਰਕਾਰ ਨੇ ਉਹਨਾਂ ਲੋਕਾਂ ਤੇ ਤੇ ਕੀਤੇ ਨਹੀਂ ਜਿਹੜੇ ਤਿੰਨ ਸੌ ਅਠਾਈ ਸਰੂਪ ਚੋਰੀ ਵੇਚ ਕੇ ਖਾ ਗਏ। ਸੁਪਰੀਮ ਕੋਰਟ ਦੀ ਸਟੇਟਮੈਂਟ ਦੀ ਪਰਵਾਹ ਨਹੀਂ ਕੀਤੀ ਗਈ, ਕਾਨੂੰਨ ਦੀ ਨਹੀਂ ਪਰਵਾਹ ਕੀਤੀ ਗਈ, ਗੁਰੂ ਦੇ ਅਦਬ ਦੀ ਪਰਵਾਹ ਨਹੀਂ, ਸਿੱਖ ਭਾਵਨਾਵਾਂ ਦੀ ਪਰਵਾਹ ਨਹੀਂ ਕੀਤੀ ਗਈ, ਕਿਸੇ ਸਿੱਖ ਰਹਿਤ ਮਰਜ਼ਾਦਾ ਗੁਰਦੁਆਰਾ ਐਕਟ ਦੀ ਪਰਵਾਹ ਨਹੀਂ ਕੀਤੀ ਗਈ, ਜਿਨ੍ਹਾਂ ਨੂੰ ਮੋਹਰਾ ਬਣਾ ਕੇ ਇਹ ਉੱਥੇ ਜਥੇਦਾਰ ਬਣੇ ਬੈਠੇ ਆ।
ਜੀ ਜੀ।
ਔਰ ਉਹ ਹੱਕ ਵਿੱਚ ਬੋਲਣ ਵਾਲੇ ਗੁਰੂ ਪੰਥ ਦੇ ਪ੍ਰੀਤ ਸੈਣੀ ਦੇ ਵਿਰੁੱਧ ਦੋ ਸੌ ਪਚਾਨਵੇਂ ਦਾ ਪਰਚਾ ਕਰ ਦਿੱਤਾ। ਤੇ ਪਰਚਾ ਜਿਨ੍ਹਾਂ ਤੇ ਕਰਨਾ ਸੀ ਉਹਨਾਂ ਨੂੰ ਤੇ ਅੱਜ ਵੀ ਸਰਕਾਰ ਪੁੱਛ ਰਹੀ ਵੀ ਚੋਰ ਜੀ ਤੁਹਾਡੇ ਤੇ ਪਰਚਾ ਕਰ ਦਈਏ। ਇਹ ਕਾਨੂੰਨ ਸਾਡੇ ਪੰਜਾਬ ਵਿੱਚ ਅੱਜ ਵੀ ਚੱਲਦਾ ਆ ਵੀ ਜਿਹਦਾ ਨੋਟ ਤੇ ਵੋਟ ਤੇ ਜ਼ੋਰ ਪੈਂਦਾ ਆ ਉਹਨਾਂ ਨੂੰ ਜਾ ਕੇ ਪੁੱਛਿਆ ਜਾਂਦਾ ਵੀ ਤੁਹਾਡੇ ਤੇ ਮੁਕੱਦਮਾ ਦਰਜ ਕਰ ਲਈਏ।
ਜੀ ਹੂੰ ਹੂੰ
ਸੋ ਕਿੰਨੀਆਂ ਕੁ ਧੱਕੇਸ਼ਾਹੀਆਂ ਪ੍ਰੀਤ ਸੈਣੀ ਤੇ ਹਮਲੇ ਕੀਤੇ ਗਏ, ਇੱਥੋਂ ਤੱਕ ਉਹਨੂੰ ਮਾਰ ਕੇ ਸੁੱਟ ਗਏ ਸਨ, ਪਰ ਕੁਦਰਤ ਨੇ ਉਹਨੂੰ ਉਦੋਂ ਮਰਨ ਨਹੀਂ ਦਿੱਤਾ।
ਜੀ
ਦੋ ਘੰਟੇ ਬਾਅਦ ਉਹਨੂੰ ਹੋਸ਼ ਆਈ, ਆਪਣੀ ਗੱਡੀ ਚਲਾ ਕੇ ਹਸਪੀਟਲ ਆਪ ਪਹੁੰਚਦਾ। ਉੱਥੇ ਜਾ ਕੇ ਜਦੋਂ ਉਹਨੂੰ ਦਾਖਲ ਨਹੀਂ ਕਰਦੇ ਤੇ ਉਹ ਪਤਾ ਨਹੀਂ ਕਿਹੜੇ ਢੰਗ ਨਾਲ ਉਹਨੂੰ ਐਕਸੀਡੈਂਟ ਦਾ ਨਾਂ ਦੇ ਕੇ ਦਾਖਲ ਕੀਤਾ ਗਿਆ।
ਜੀ।
ਤੇ ਜਦੋਂ ਹੋਸ਼ ਆਈ ਤੇ ਹਸਪੀਟਲ ਖਾਲੀ ਪਿਆ ਹੋਇਆ ਸੀਗਾ ਵੀ ਪ੍ਰੀਤ ਸੈਣੀ ਬਚ ਗਿਆ।
ਅੱਛਾ ਜੀ।
ਉਹੀ ਪ੍ਰੀਤ ਸੈਣੀ ਗਲੂਕੋਜ਼ ਦੀ ਬੋਤਲ ਹੱਥ 'ਚ ਫੜਦਾ ਹੈ, ਮੁੜ ਕੇ ਆਪਣੀ ਗੱਡੀ ਚਲਾ ਕੇ ਕਿਸੇ ਆਪਣੇ ਮਿੱਤਰ ਦੇ ਘਰ ਜਾਂਦਾ ਹੈ, ਬਾਰੀ ਦੇ ਨਾਲ ਉਹ ਬੋਤਲ ਟੰਗ ਕੇ ਗਲੂਕੋਜ਼ ਚੜਾਉਂਦਾ ਹੈ, ਇਲਾਜ ਕਰਾਉਂਦਾ ਹੈ, ਉੱਥੋਂ ਵੀ ਬਚ ਗਿਆ।
ਜੀ ਜੀ।
ਜਦੋਂ ਇਹਨਾਂ ਨੇ ਪਰਚਾ ਕਰਾਇਆ ਤੇ ਸਤਾਈ ਦਿਨ ਭਾਈ ਖੋਸੇ ਦੇ ਕੋਲੇ ਹੋ ਰਿਹਾ।
ਜੀ।
ਉਹਨਾਂ ਦਿਨਾਂ 'ਚੋਂ ਜਿਹੜੀ ਬੰਬੀ ਤੇ ਜਾ ਕੇ ਵੀਡੀਓ ਪਾਉਂਦਾ ਸੀ, ਉਸ ਬੰਬੀ ਤੇ ਵੀ ਮਾਰਨ ਵਾਲੇ ਬੰਦੇ ਪਹੁੰਚ ਗਏ ਸਨ।
ਵਾਹ।
ਉੱਥੋਂ ਵੀ ਕੁਦਰਤ ਨੇ ਉਹਨੂੰ ਬਚਾ ਲਿਆ, ਮਰਨ ਨਹੀਂ ਦਿੱਤਾ। ਉਹਦੇ ਮੋਬਾਈਲ ਲੈ ਗਏ, ਉਹਦੇ ਪੈਸੇ ਖੋਹ ਕੇ ਲੈ ਗਏ, ਨਸ਼ੇ ਵਿੱਚ ਧੁੱਤ ਲੋਕ ਸਨ। ਕਹਿੰਦਾ ਵਡਾਲਾ ਜੀ ਮੈਂ ਫਿਰ ਬਚ ਗਿਆ, ਕੁਦਰਤ ਨੇ ਮੈਨੂੰ ਬਚਾ ਲਿਆ।
ਹੂੰ।
ਇਹ ਕਿੰਨੇ ਕੁ ਉਹਦੇ ਤੇ ਹਮਲੇ, ਕਿੰਨਾ ਕੁ ਤਸ਼ੱਦਦ, ਕਿੰਨੇ ਕੁ ਕੇਸ ਤੇ ਕਿੰਨਾ ਕੁ ਉਹਨੂੰ ਪਰੇਸ਼ਾਨ ਕੀਤਾ ਜਾਂਦਾ ਸੀ, ਕਿੰਨਾ ਵੱਲੋਂ ਸ਼੍ਰੋਮਣੀ ਕਮੇਟੀ ਤੇ ਕਾਬਜ ਮਸੰਦ ਲਾਣਾ ਜਿਹੜਾ ਹੈ ਉਹਨੂੰ ਸ਼ਰੇਆਮ ਧਮਕੀਆਂ ਦੇ ਦੇ ਕਹਿੰਦਾ ਸੀ ਤੈਨੂੰ ਵੱਢ ਦਿਆਂਗੇ, ਚੀਰ ਦਿਆਂਗੇ, ਤੁਹਾਡੇ ਸਾਹਮਣੇ ਹੀ ਹੈ, ਇਹ ਮੇਰੇ ਕਹਿਣ ਦੀ ਲੋੜ ਨਹੀਂ। ਉਹਨਾਂ ਵੀਡੀਓ ਆਪ ਬਣਾ ਕੇ ਪਾਈਆਂ ਹੋਈਆਂ।
ਵਡਾਲਾ ਸਾਹਿਬ, ਅਖੀਰਲਾ ਸਵਾਲ ਕਰ ਲੈਂਦੇ ਆ ਕਿ ਸਿੱਖ ਕੌਮ ਇੱਕ ਹੈ, ਸ਼ਬਦ ਗੁਰੂ ਇੱਕ ਹੈ ਤੇ ਗੁਰੂ ਗ੍ਰੰਥ ਸਾਹਿਬ ਇੱਕ ਹੈ, ਫਿਰ ਸਿੱਖ ਕੌਮ ਦੇ ਵਿੱਚ ਵੰਡੀਆਂ ਕਿਸ ਤਰ੍ਹਾਂ ਪਈਆਂ ਨੇ ਵੀ ਧਰਨੇ ਤਿੰਨ ਤੋਂ ਚਾਰ ਲੱਗੇ ਨੇ ਕੌਮ ਦੇ, ਇੱਕ ਭਾਈ ਅੰਮ੍ਰਿਤਪਾਲ ਦਾ, ਇੱਕ ਚੰਡੀਗੜ੍ਹ ਦੇ ਵਿੱਚ ਬੰਦੀ ਸਿੰਘਾਂ ਦਾ, ਇੱਕ ਕਿਸਾਨਾਂ ਦਾ ਲੱਗਿਆ, ਬਲਕਿ ਤੁਹਾਡਾ ਵੀ ਧਰਨੇ ਦਾ ਟੈਂਟ ਜਿਹੜਾ ਹਾਲੇ ਲੱਗਿਆ ਹੋਇਆ, ਕਿਵੇਂ ਵੇਖਦੇ ਹੋ?
ਪਹਿਲੀ ਗੱਲ ਤਾਂ ਸਿੱਖ ਧਰਨੇ ਨਹੀਂ ਲਾਉਂਦੇ, ਦੂਜੀ ਗੱਲ ਸਿੱਖ ਭੁੱਖ ਹੜਤਾਲਾਂ 'ਚ ਵਿਸ਼ਵਾਸ ਨਹੀਂ ਰੱਖਦੇ।
ਜੀ। ਬਿਲਕੁਲ ਜੀ।
ਤੀਸਰੀ ਗੱਲ, ਸਿੱਖ ਕੋਈ ਹੋਰ ਤਰ੍ਹਾਂ ਦਾ ਕੋਈ ਰੋਸ ਮੁਜ਼ਾਹਰਾ ਨਹੀਂ ਕਰਦੇ।
ਜੀ।
ਸਿੱਖ ਨੇ ਜਦੋਂ ਵੀ ਆਵਾਜ਼ ਦਿੱਤੀ ਆ, ਉਹਨੇ ਕੋਈ ਮੋਰਚੇ ਬਾਬਤ ਦਿੱਤੀ।
ਜੀ।
ਅਸੀਂ ਤਿੰਨ ਸੌ ਅਠਾਈ ਸਰੂਪਾਂ ਦੇ ਬਾਬਤ ਆਵਾਜ਼ ਦੇ ਕੇ ਜਿਹੜੀ ਗੱਲ ਕਰ ਰਹੇ ਹਾਂ, ਉਹ ਧਰਨਾ ਨਹੀਂ, ਉੱਥੇ ਲਿਖਿਆ ਹੋਇਆ ਪੰਥਕ ਹੋਕਾ, ਹੋਕਾ ਦੇ ਰਹੇ ਹਾਂ ਪ੍ਰਸ਼ਾਸਨ ਨੂੰ, ਪੰਥ ਨੂੰ ਕਿ ਤਿੰਨ ਸੌ ਅਠਾਈ ਸਰੂਪ ਕਿਹੜੇ ਚੋਰਾਂ ਨੂੰ ਚੋਰੀ ਕਿਉਂ ਦਿੱਤੇ ਨੇ, ਉਹਦੀ ਵਜ੍ਹਾ ਜਾਣਨੀ ਚਾਹੁੰਦੇ ਹਾਂ।
ਇਕੱਠ
ਉਹਨਾਂ ਦੋਸ਼ੀਆਂ ਤੇ ਮੁਕੱਦਮੇ ਦਰਜ ਕੀਤੇ ਜਾਣ, ਜਿਹੜੀ ਰਿਪੋਰਟ ਗਿਆਰਾਂ ਸੌ ਸਫ਼ਿਆਂ ਦੀ ਸਾਹਮਣੇ ਰੱਖੀ ਹੋਈ ਹੈ, ਜਨਤਕ ਕੀਤੀ ਸ਼੍ਰੋਮਣੀ ਕਮੇਟੀ ਨੇ ਆਪ। ਉਹ ਪੰਥਕ ਹੋਕਾ ਉਦੋਂ ਸ਼ੁਰੂ ਹੋਇਆ ਸੀ ਜਦੋਂ ਨਾ ਕਿਸਾਨੀ ਮੋਰਚਾ ਲੱਗਿਆ ਸੀ, ਨਾ ਕੌਮੀ ਇਨਸਾਫ ਮੋਰਚਾ ਲੱਗਿਆ ਸੀ, ਨਾ ਬਰਗਾੜੀ ਮੋਰਚਾ ਲੱਗਿਆ ਸੀਗਾ, ਤੇ ਨਾ ਹੁਣ ਜਿਹੜਾ ਸਾਡੇ ਗੁਆਂਢ ਲਾ ਦਿੱਤਾ ਲਿਆ ਕੇ, ਨਾ ਇਹ ਮੋਰਚਾ ਲੱਗਿਆ ਸੀਗਾ।
ਜੀ,
ਇਹ ਹੁਣ ਇਹਨਾਂ ਨੂੰ ਪੁੱਛੋ ਵੀ ਤੁਹਾਨੂੰ ਇੰਨੇ ਪੰਜ ਸੱਤ ਲਾਉਣ ਦੀ ਕਿਉਂ ਲੋੜ ਪੈ ਗਈ? ਕਿਉਂਕਿ ਨਾ ਤੇ ਮੈਂ ਤੁਹਾਨੂੰ ਉੱਥੇ ਆਉਣ ਤੋਂ ਰੋਕਿਆ, ਨਾ ਮੈਂ ਤੁਹਾਡੇ ਨਾਲ ਜਾਣ ਤੋਂ ਰੁਕਿਆ ਵੀ ਮੈਂ ਨਹੀਂ ਜਾਣਾ।
ਜੀ, ਹੂੰ
ਗੱਲ ਤਾਂ ਇੰਨੀ ਸੀ ਕਿ ਵੀ ਜਿਹੜਾ ਲੱਗਾ ਉਹਨੂੰ ਪਹਿਲਾਂ ਫਤਿਹ ਕਰ ਲਓ, ਤੁਹਾਡਾ ਹੀ ਆ। ਤੇ ਜੇ ਤੁਸੀਂ ਉਹਨੂੰ ਛੱਡ ਕੇ ਬਾਕੀ ਹੋਰ ਲਾ ਰਹੇ ਹੋ ਤੇ ਫਿਰ ਸਾਫ਼ ਹੈ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ। ਤੁਹਾਡਾ ਤਿੰਨ ਸੌ ਅਠਾਈ ਸਰੂਪਾਂ ਨਾਲ ਕੋਈ ਮਤਲਬ ਨਹੀਂ। ਜਿਹੜੀ ਗੱਲ ਮੈਂ ਕਰਾਂਗਾ ਉਹ ਮੋਰਚਾ ਹੈ, ਜਿਹੜੀ ਤੁਸੀਂ ਕਰੋਗੇ ਉਹ ਮੋਰਚਾ ਨਹੀਂ। ਇਸ ਲਈ ਇੱਥੇ ਕੋਈ ਵਖਰੇਵਾਂ ਨਹੀਂ ਸੀਗਾ। ਜਿਹੜੀ ਪੰਥਕ ਹੋਕੇ ਦੀ ਗੱਲ ਸ਼ੁਰੂ ਕਰ ਦਿੱਤੀ ਗਈ, ਇਹ ਪੰਥ ਨੂੰ ਚਾਹੀਦਾ ਸੀਗਾ ਕਿ ਉਹਨੂੰ ਪਹਿਲਾਂ ਸਿਰੇ ਲਾ ਲੈਂਦੇ, ਉਦੋਂ ਬਾਅਦ ਦੂਸਰਾ ਸ਼ੁਰੂ ਕਰ ਲੈਂਦੇ।
ਜੀ,
ਜੇ ਦੂਸਰਾ ਸ਼ੁਰੂ ਕਰਨਾ ਹੈ ਤੇ ਸਾਰੇ ਉੱਥੇ ਇਕੱਠੇ ਬੈਠ ਸਕਦੇ ਆ। ਤੀਸਰਾ ਸ਼ੁਰੂ ਕਰਨਾ ਤੇ ਦੂਸਰੇ ਨੂੰ ਪੂਰਾ ਕਰਕੇ ਤੀਸਰੇ ਤੇ ਜਾ ਕੇ ਬੈਠਾ ਜਾ ਸਕਦਾ ਹੈ।
ਜੀ।
ਚੌਥਾ ਸ਼ੁਰੂ ਕਰਨਾ ਤੇ ਤੀਸਰੇ ਨੂੰ ਪਹਿਲਾਂ ਸਾਡਾ ਉਹਨੂੰ ਫਤਿਹ ਕਰਨਾ ਫਰਜ਼ ਬਣਦਾ ਹੈ। ਇਸ ਲਈ ਮੈਂ ਤਾਂ ਕੋਈ ਚਾਰ ਮੋਰਚੇ ਨਹੀਂ ਲਾਏ, ਮੇਰੇ ਤੋਂ ਬਾਅਦ ਲੱਗੇ ਨੇ। ਇਹ ਲਾਉਣ ਵਾਲਿਆਂ ਨੂੰ ਪੁੱਛੋ ਵੀ ਉਹਨਾਂ ਨੇ ਉੱਥੇ ਜਾਣ ਦੀ ਬਜਾਏ ਵੱਖਰੇ ਚਾਰ ਕਿਉਂ ਲਾ ਲਏ।
ਵੀਰ ਜੀ, ਸ਼ਾਰਟ ਦੇ ਵਿੱਚ ਹੀ ਗੱਲ ਕਰ ਲੈਂਦੇ ਆ। ਅੱਜ ਸਟੇਜ ਤੇ ਜਦੋਂ ਗੱਲਬਾਤ ਕਰਦੇ ਸੀ ਪ੍ਰਚਾਰਕ, ਉਹਨੇ ਇੱਕ ਗੱਲ ਬੜੀ ਵੱਡੀ ਕਹੀ ਹੈ। ਕਹਿੰਦੇ ਵੀ ਜਿਹੜੀ ਰਿਪੋਰਟ ਆਉਣੀ ਹੈ ਪ੍ਰੀਤ ਸਿੰਘ ਸੈਣੀ ਦੀ, ਕਹਿੰਦੇ ਸਾਨੂੰ ਪਤਾ ਹੈ ਰਿਪੋਰਟਾਂ ਪਹਿਲਾਂ ਕਿਸ ਤਰ੍ਹਾਂ ਦੀ ਆਉਂਦੀਆਂ, ਕਿਵੇਂ ਵੇਖਦੇ ਹੋ?
ਵੇਖੋ, ਜੋ ਸਿੱਖਾਂ ਨਾਲ ਉੱਨੀ ਸੌ ਸੰਤਾਲੀ ਤੋਂ ਹੋਇਆ ਜਾਂ ਸ਼ੇਰੇ ਪੰਜਾਬ ਦੇ ਜਾਣ ਤੋਂ ਬਾਅਦ ਸਾਡੇ ਨਾਲ ਵਾਪਰਿਆ, ਤਰਿਆਨਵੇਂ ਫੀਸਦੀ ਸਿੱਖਾਂ ਨੇ ਇਸ ਦੇਸ਼ ਲਈ ਕੁਰਬਾਨੀਆਂ ਕੀਤੀਆਂ।
ਜੀ, ਜੀ, ਜੀ।
ਤੇ ਜਿੱਥੇ ਸਾਨੂੰ ਸਰਕਾਰਾਂ ਨੇ, ਪ੍ਰਸ਼ਾਸਨ ਨੇ ਸਵਾਏ ਜਰਾਇਮ ਪੇਸ਼ਾ ਤੋਂ ਵੇਖਿਆ ਹੀ ਨਹੀਂ, ਹਰ ਥਾਂ ਤੇ ਸਿੱਖਾਂ ਨਾਲ ਸਮਾਜਿਕ, ਧਾਰਮਿਕ, ਰਾਜਨੀਤਿਕ, ਆਰਥਿਕ ਧੱਕਾ ਕੀਤਾ।
ਹੂੰ
ਸਾਡੇ ਗੁਰਦੁਆਰਿਆਂ ਦੇ ਇਤਿਹਾਸ ਬਦਲ ਕੇ ਉਹਨਾਂ ਨੂੰ ਮੰਦਰ ਬਣਾਇਆ।
ਜੀ।
ਗੁਰਦੁਆਰਿਆਂ ਦੇ ਵਿੱਚ ਰਾਮ ਸ਼ਬਦ ਇੱਟਾਂ ਲਿਖੀਆਂ ਦੱਬੀਆਂ ਜਾਂਦੀਆਂ ਨੇ, ਸ਼ਿਵ ਲਿਖ ਕੇ ਦੱਬੀਆਂ ਜਾਂਦੀਆਂ ਨੇ, ਹੋਰ ਕਈ ਕੁਛ ਕੀਤਾ ਜਾਂਦਾ ਹੈ।
ਜੀ,
ਇੱਥੇ ਭਾਈ ਖਾਲੜੇ ਵਰਗੇ ਦੇ ਇਨਸਾਫ ਨਹੀਂ ਮਿਲੇ, ਨਕੋਦਰ ਕਾਂਡ ਦਾ ਇਨਸਾਫ ਨਹੀਂ ਮਿਲਿਆ।
ਭਾਈ ਉਧਰੋਂ ਜਿਹੜਾ ਕੌਂਕੇ ਜੀ ਦਾ ਇਨਸਾਫ ਨਹੀਂ ਮਿਲਿਆ, ਉਹਨਾਂ ਸਾਰਿਆਂ ਨੂੰ ਮੁੱਖ ਰੱਖਦਿਆਂ ਬਰਗਾੜੀ ਕਾਂਡ ਦਾ ਇਨਸਾਫ ਨਹੀਂ ਮਿਲਿਆ, ਤਿੰਨ ਸੌ ਅਠਾਈ ਸਰੂਪਾਂ ਦਾ ਇਨਸਾਫ ਨਹੀਂ ਮਿਲਿਆ, ਚੌੜ ਸਿੱਧਵਾਂ ਭਾਈ ਜਸਪਾਲ ਸਿੰਘ ਚੜ੍ਹਦੀ ਜਵਾਨੀ ਉਹ ਮੁੰਡਾ ਗੋਲੀ ਮਾਰ ਕੇ ਮਾਰ ਦਿੱਤਾ, ਉਹਦਾ ਕੋਈ ਇਨਸਾਫ ਨਹੀਂ ਮਿਲਿਆ। ਇਹਨਾਂ ਚੀਜ਼ਾਂ ਨੂੰ ਰੱਖ ਕੇ ਸਾਡਾ ਖਦਸ਼ਾ ਹੈ ਕਿ ਰਿਪੋਰਟਾਂ ਇੱਥੇ ਕੁਛ ਵੀ ਆ ਸਕਦੀਆਂ ਨੇ ਜੇ ਕਿ ਸਿੱਖਾਂ ਦੇ ਖਿਲਾਫ ਹੋਣ। ਇਹ ਹੁਣ ਸਰਕਾਰ ਪ੍ਰਸ਼ਾਸਨ ਨੇ ਵੇਖਣਾ ਹੈ ਕਿ ਉਹਨਾਂ ਰਿਪੋਰਟਾਂ ਨੂੰ ਸਹੀ ਕਰਕੇ ਸਾਡਾ ਵਿਸ਼ਵਾਸ ਕਿਵੇਂ ਜਿੱਤਣਾ ਹੈ।
ਜੀ। ਜੇ ਵੀਰ ਜੀ ਇਨਸਾਫ ਨਹੀਂ ਮਿਲਦਾ, ਫਿਰ ਤੁਹਾਡਾ ਅਗਲਾ ਸਟੈਂਡ ਕੀ ਹੋਵੇਗਾ?
ਫਿਰ ਉਹ ਤਾਂ ਸਿੱਖ ਲੜਦੇ ਆ ਰਹੇ ਆ, ਜਿੰਨਾ ਚਿਰ ਜਿਉਂਦੇ ਆ ਲੜਦੇ ਰਵਾਂਗੇ ਅਸੀਂ। ਫਿਰ ਬਾਬਾ ਬੰਦਾ ਸਿੰਘ ਬਹਾਦਰ ਬਣ ਕੇ ਮੈਦਾਨੇ ਜੰਗ 'ਚ ਨਿਤਰਾਂਗੇ ਤੇ ਸਰਕਾਰ ਖਾਲਸਾ, ਦਰਬਾਰ ਖਾਲਸਾ ਫਿਰ ਇਨਸਾਫ ਲੈਣਾ ਜਾਣਦਾ ਆਪੇ ਲੈ ਲੂ।
ਬਿਲਕੁਲ ਜੀ, ਧੰਨਵਾਦ। ਸੋ ਦੋਸਤੋ, ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ ਟਾਂਡਾ ਮੰਡੀ ਦੇ ਵਿੱਚ, ਜਿੱਥੇ ਕਿ ਅੱਜ ਪ੍ਰੀਤ ਸਿੰਘ ਸੈਣੀ ਦੀ ਅੰਤਮ ਅਰਦਾਸ ਹੋਈ ਸੀਗੀ। ਹਜ਼ਾਰਾਂ ਸੰਗਤਾਂ ਪਹੁੰਚੀਆਂ ਨੇ। ਸੋ ਸਾਰੇ ਸਿੱਖ ਕੌਮ ਦਾ ਦਰਦ ਰੱਖਣ ਵਾਲੇ ਇੱਥੇ ਪਹੁੰਚੇ ਸੀਗੇ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। bhai baldev singh wadala ਨੇ ਬਹੁਤ ਬਹੁਤ ਵੱਡੇ ਖੁਲਾਸੇ ਕੀਤੇ ਹੈਗੇ ਨੇ ਐਸਜੀਪੀਸੀ ਦੇ, ਜਾਂ ਆਪਾਂ ਗੱਲ ਕਰੀਏ ਧਰਨਿਆਂ ਦੇ, ਜਿਹੜੇ ਧਰਨੇ ਚਾਰ ਤੋਂ ਪੰਜ ਚੱਲਦੇ ਹੋਏ ਨੇ। ਸੋ ਇਸ ਵੀਡੀਓ ਤੇ ਤੁਸੀਂ ਆਪਣੇ ਜਵਾਬ ਕਮੈਂਟ ਜ਼ਰੂਰ ਦੇਣੇ ਕਰਿਆ ਜੇ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।